malerkotla ਪੁਲਿਸ ਦੁਆਰਾ ਅੱਜ ਸੰਪਰਕ ਮੁਹਿੰਮ ਅਧੀਨ ਸ਼ਹਿਰ ਦੇ ਮੋਤਬਰ ਬੰਦਿਆਂ ਦੇ ਨਾਲ, ਐਮਸੀਜ਼, ਨੰਬਰਦਾਰ, ਪੰਚ ਅਤੇ ਸਰਪੰਚਾਂ ਦੇ ਨਾਲ ਮਲੇਰਕੋਟਲਾ ਕਲੱਬ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਲਈ ਐਸਐਸਪੀ ਮਲੇਰਕੋਟਲਾ ਨੇ ਮੋਤਬਰ ਬੰਦਿਆਂ ਦਾ ਅਤੇ ਐਮਸੀ ਸਾਹਿਬਾਨ ਦਾ ਸਹਿਯੋਗ ਮੰਗਿਆ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਨੂੰ ਫੜਾਉਣ ਵਿੱਚ ਤੇ ਉਹਨਾਂ ਨੂੰ ਸੁਧਾਰਨ ਦੇ ਵਿੱਚ ਪੁਲਿਸ ਦਾ ਸਾਥ ਦੇਣ ਲਈ ਹਰ ਨਾਗਰਿਕ ਤਿਆਰ ਰਹੇ, ਕਿਉਂਕਿ ਇਹ ਜੋ ਪ੍ਰੋਬਲਮ ਹੈ, ਇਹ ਸਿਰਫ ਔਰ ਸਿਰਫ ਪੁਲਿਸ ਦੀ ਨਹੀਂ ਬਲਕਿ ਪੂਰੇ ਸਮਾਜ ਦੀ ਇੱਕ ਪ੍ਰੋਬਲਮ ਹੈ।
ਇਹ ਜਿਹੜੀ ਸੰਪਰਕ ਮੁਹਿੰਮ ਹੈ, ਪਹਿਲੇ ਵੀ ਆਪਾਂ ਦੇਖਿਆ ਸੀ, ਕੁਝ ਮੀਟਿੰਗਾਂ ਪਹਿਲੇ ਵੀ ਹੋਈਆਂ ਸੀਗੀਆਂ, ਜਿਹਦੇ ਵਿੱਚ ਮੇਰੀ ਵੀ ਉਦੋਂ ਮੀਟਿੰਗਾਂ ਕੁਝ ਹੋਈਆਂ ਸੰਪਰਕ। ਪਰ ਹੁਣ ਜਿਹੜੀ ਪੰਜਾਬ ਸਰਕਾਰ ਹੈ, ਸਾਡਾ ਪ੍ਰਸ਼ਾਸਨ ਹੈ, ਉਹਨਾਂ ਨੇ ਪੂਰਾ ਨਜਿੱਠ ਲਿਆ ਵੀ ਅਸੀਂ ਇਹ ਜਿਹੜਾ ਕੋਹੜ ਹੈ ਇਹਨੂੰ ਖਤਮ ਕਰਕੇ ਹਟਾਂਗੇ। ਤੁਹਾਡੇ ਹੀ ਮੀਡੀਆ ਦੇ ਜ਼ਰੀਏ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਅਸੀਂ welcome ਕਰਦੇ ਹਾਂ, ਉਹ ਸਾਡੇ ਕੋਲ ਆਵੇ ਤੇ ਉਹਨੂੰ ਅਸੀਂ ਸਹੀ ਗਾਈਡ ਕਰਕੇ ਉਹਨੂੰ ਸਹੀ ਰਸਤੇ ਪਾਵਾਂਗੇ। ਤੇ ਜਿਹੜੇ ਕਿ ਤੁਸੀਂ ਵੀ ਦੇਖਿਆ ਥੋੜ੍ਹੇ ਦਿਨ ਤੋਂ ਪਹਿਲੇ ਆਪਣਾ ਕਾਫੀ ਅੱਗੇ ਨਾਲੋਂ ਫਰਕ ਪਿਆ ਹੈ। ਤੁਹਾਡੇ ਪੱਤਰਕਾਰਾਂ ਨੇ ਹੀ ਰਿਪੋਰਟ ਲਿਖੀ ਹੈ ਵੀ ਅੱਗੇ ਨਾਲੋਂ ਬਹੁਤ ਫਰਕ ਹੈ ਤੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲੇ ਅਸੀਂ ਵੀ ਨਹੀਂ ਕੁਝ ਕਰ ਸਕਦੇ। ਜਿੰਨੀ ਦੇਰ ਜਿਵੇਂ ਅੱਜ ਬੜਾ ਅੱਛਾ ਲੱਗਿਆ, ਕਈ ਮੋਹਤਬਰ ਬੰਦਿਆਂ ਨੇ ਇਹ ਪੱਕਾ ਪ੍ਰਣ ਕਰ ਲਿਆ ਵੀ ਜਿਹੜਾ ਅਸੀਂ ਹੁਣ ਨਸ਼ਿਆਂ ਦੇ ਅਗੇਂਸਟ ਹੀ ਰਹਿਣਾ ਹੈ ਤੇ ਸਾਰੇ ਮਹੱਲੇ ਵਾਲੇ ਛੋਟੇ ਛੋਟੇ ਜਿਹੜੇ ਨਸ਼ੇੜੀ ਹੈਗੇ ਆ ਉਹਨਾਂ ਨੂੰ ਭਜਾਵਾਂਗੇ ਤੇ ਆਪਣਾ ਜਿਹੜਾ ਸ਼ਹਿਰ ਹੈ ਉਹਨੂੰ ਵਧੀਆ ਬਣਾਵਾਂਗੇ।
ਬਾਕੀ ਸਰ, ਸੁਜੈਸ਼ਨਸ ਦਿੱਤੇ ਇੱਥੇ ਐਮਸੀ ਸਾਹਿਬਾਨ ਨੇ ਜਾਂ ਨੰਬਰਦਾਰਾਂ ਨੇ, ਜੋ ਵੀ ਮੋਹਤਬਰ ਬੰਦੇ ਸੀ।
ਬੜਾ ਅੱਛਾ ਸੀਗਾ ਵੀ ਜਿਵੇਂ ਅੱਜ ਮੋਹਤਬਰ ਬੰਦਿਆਂ ਨੇ ਕਿਹਾ ਵੀ ਅਸੀਂ ਜਿਹੜੇ ਮਾੜੇ ਬੰਦੇ ਆ ਉਹਨਾਂ ਦੀ ਜ਼ਮਾਨਤ ਨਹੀਂ ਦੇਵਾਂਗੇ। ਇਹਦੇ ਨਾਲ ਹੀ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਫਰਕ ਪੈਂਦਾ ਤੇ ਤੁਹਾਡਾ ਸਹਿਯੋਗ ਦੀ ਬਹੁਤ ਸਾਨੂੰ ਲੋੜ ਹੈ।
ਸਰ, ਇਹਦੇ ਨਾਲ ਇੱਕ ਡਰੱਗ ਦਾ ਵੀ ਜਿਹੜਾ ਕੈਪਸੂਲ ਦਾ ਬੜਾ ਚੱਲਦਾ ਹੈ, ਉਹਦੇ ਬਾਰੇ ਕੀ ਡਰੱਗ?
ਜਿਹੜਾ ਨਸ਼ੇ ਦਾ ਐਡਿਕਟ ਹੈ ਜੀ, ਆਪਾਂ ਉਹਨੂੰ ਇੱਕਦਮ ਹੀ ਨਸ਼ਾ ਦੇਣਾ ਬੰਦ ਕਰ ਦਈਏ ਤੇ ਉਹਦੇ ਵਾਸਤੇ ਬੜੀ ਵੱਡੀ ਇੱਕ ਸਮੱਸਿਆ ਖੜ੍ਹੀ ਹੋ ਜਾਂਦੀ ਹੈ, ਉਹਦੀ ਜਾਨ ਵੀ ਜਾ ਸਕਦੀ ਹੈ। ਇਸ ਕਰਕੇ ਓਟੀ ਸੈਂਟਰਸ ਬਣੇ ਆ, ਹੁਣ ਇਹ ਵੀ ਅਪਗ੍ਰੇਡ ਹੋ ਰਿਹਾ, ਤੁਹਾਡੇ ਸਾਹਮਣੇ ਹੁਣ ਪਤਾ ਲੱਗ ਜੂਗਾ ਵੀ ਜਿਹੜੇ ਆਪਣੇ ਡੀ ਐਡਿਕਸ਼ਨ ਸੈਂਟਰਸ ਹੈ ਉਹਨਾਂ ਵਾਸਤੇ ਸਪੈਸ਼ਲ ਫੰਡ ਆ ਰਿਹਾ ਡੀਸੀ ਦਫ਼ਤਰ, ਤਾਂ ਕਿ ਵੱਧ ਤੋਂ ਵੱਧ ਬੰਦੇ ਐਡਮਿਟ ਹੋਣ ਤੇ ਉਹਨਾਂ ਦਾ ਇਲਾਜ ਹੋ ਸਕੇ।
ਜੀ ਸਰ, ਅੱਜ ਜੋ ਸੰਪਰਕ ਪ੍ਰੋਗਰਾਮ ਹੋਇਆ ਇੱਥੇ ਕਲੱਬ ਦੇ ਵਿੱਚ, ਕਿਵੇਂ ਲੱਗਿਆ, ਕੀ ਮਹਿਸੂਸ ਹੋਇਆ?
ਬੜਾ ਬਹੁਤ ਵਧੀਆ ਪ੍ਰੋਗਰਾਮ ਥਾ ਪੁਲਿਸ ਦਾ ਤੇ ਆਮ ਪਬਲਿਕ ਦਾ, ਮੈਂਬਰ ਸਾਹਿਬਾਨ ਦਾ, ਸਰਪੰਚਾਂ ਦਾ, ਪੰਚਾਂ ਦਾ ਤੇ ਐਮਸੀ ਸਾਹਿਬਾਨ ਦਾ ਔਰ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਥੇ ਉਹਨਾਂ ਦਾ ਇੱਕ ਪ੍ਰੋਗਰਾਮ ਥਾ, ਸੰਪਰਕ ਪ੍ਰੋਗਰਾਮ। ਉਹਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਹੈ ਸਰਕਾਰ ਨੇ, ਉਹਦੇ 'ਤੇ ਡਿਸਕਸ ਹੋਈ ਥੀ।
ਬਾਕੀ ਜੋ ਐਫਰਟ ਹੈ malerkotla ਪੁਲਸ ਦੀ, ਖਾਸ ਤੌਰ ਤੇ ਐਸਐਸਪੀ malerkotla ਦੀ, ਕਿਵੇਂ ਲੱਗੀ ਤੁਹਾਨੂੰ?
ਦੇਖੋ, ਜਿਹੜਾ ਉਹ ਕਦਮ ਚੱਕ ਕਰ ਰਹੇ ਨੇ ਉਹ ਬਹੁਤ ਵਧੀਆ ਲੱਗਿਆ, ਲੇਕਿਨ ਅਸੀਂ ਇੱਕ ਇਹ ਗੱਲ ਕਹਿੰਦੇ ਥੇ ਵੀ ਜਦੋਂ ਸਾਨੂੰ ਪੁਲਿਸ ਦਾ ਸਾਥ ਦੀ ਜ਼ਰੂਰਤ ਹੁੰਦੀ ਹੈ, ਅਸੀਂ ਮੰਗਦੇ ਹਾਂ, ਸਾਥ ਮੰਗਦੇ ਹਾਂ ਪੁਲਿਸ ਦਾ ਵੀ ਫੌਰੀ ਕਾਰਵਾਈ ਹੋਵੇ ਉਹਦੇ 'ਤੇ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ।
ਬਾਕੀ ਉਹ ਪ੍ਰੋਗਰਾਮ ਲੱਗਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅਸਰ ਦਿਖਾਉਣਗੇ?
ਪ੍ਰੋਗਰਾਮ ਅਗਰ ਲਗਾਤਾਰ ਇਸ ਤਰ੍ਹਾਂ ਹੁੰਦੇ ਰਹਿਣ, ਜਿਵੇਂ ਅਸੀਂ ਪਹਿਲਾਂ ਵੀ ਇੱਕ ਪੁਲਿਸ ਦਾ ਪ੍ਰੋਗਰਾਮ ਹੋਇਆ ਸੀ, ਉਹਦੇ ਵਿੱਚ ਸਾਨੂੰ ਪੀਸ ਦੇ ਮੈਂਬਰਾਂ ਦੀ ਲੈਤਾ ਥਾ ਸਾਤੋਂ ਵੀ ਪੰਜ ਪੰਜ ਛੇ ਛੇ ਬੰਦੇ ਦੇਵੋ। ਅਸੀਂ ਪੰਜ ਪੰਜ ਛੇ ਛੇ ਬੰਦੇ ਵੀ ਦਿੱਤੇ ਪੀਸ ਦੇ, ਜਿਹੜੇ ਵਧੀਆ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਬੁਲਾਇਆ ਹੀ ਨਹੀਂ ਜਾਂਦਾ ਹੈ ਵਿੱਚ। ਜਿਹੜੇ ਵਧੀਆ ਕੰਮ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਵੀ ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਦਾ ਵੀ ਸਹਿਯੋਗ ਲਿੱਤਾ ਜਾਵੇ।